ਸਤਿ ਸ਼੍ਰੀ ਅਕਾਲ ਜੀ, Sonu dairy farm agency ਵਿੱਚ ਤੁਹਾਡਾ ਸਵਾਗਤ ਹੈ ਜੀ। ਪਸ਼ੂ ਮੰਡੀ ਦਾਓ ਮਾਜਰਾ ਕੁਰਾਲੀ ਦੀ 5/12/2024। ਇਹ ਮੰਡੀ ਹਰ ਮਹੀਨੇ ਦੀ 5 ਤਰੀਕ ਨੂੰ ਭਰਦੀ ਹੈ ਜੀ ਤੇ ਇਹ ਸਾਲ ਦੀ ਆਖਰੀ ਮੰਡੀ ਹੈ, 2024 ਦੀ ਆਖਰੀ ਮੰਡੀ, 12ਵੇਂ ਮਹੀਨੇ ਦੀ ਪਸ਼ੂ ਮੰਡੀ ਦਾਓ ਮਾਜਰਾ ਕੁਰਾਲੀ। ਇਸ ਦੇ ਵਿੱਚ ਚੰਗੀਆਂ ਚੰਗੀਆਂ ਝੋਟੀਆਂ ਆਉਂਦੀਆਂ ਹਨ, ਚੰਗੇ ਚੰਗੇ ਦੁੱਧ ਵਾਲੀਆਂ। ਇਸ ਮੰਡੀ ਦੇ ਵਿੱਚ ਜ਼ਿਆਦਾ ਵਿਕਰੀ ਪਹਿਲਣ ਦੂਏ ਸੂਏ ਦੀ ਝੋਟੀਆਂ ਦੀ ਹੁੰਦੀ ਹੈ। ਲਓ ਜੀ, ਪਹਿਲੇ ਸੂਏ ਦੀ ਚਾਰ ਦੰਦ ਝੋਟੀ, ਬੈਠਵੀਂ ਗੋਡੀ ਦੀ, ਗੋਲਾ ਗਾਲਾ ਬੜਾ ਚੰਗਾ ਝੋਟੀ ਦਾ, ਥਣ ਥੱਲਾ ਬੜਾ ਕੰਮ ਦਾ ਲੱਗਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ, ਚਾਰੇ ਥਣ ਇੱਕ ਸਰੇ, ਸਿੰਗੀ ਗੋਲ, ਪਹਿਲੇ ਸੂਏ ਦੀ ਝੋਟੀ ਹੈ ਜੀ ਇਹ। ਪਸ਼ੂ ਮੰਡੀ ਕੁਰਾਲੀ ਦੇ ਵਿੱਚ ਜੋ ਵਿਕਣ ਵਾਸਤੇ ਆਈ ਹੋਈ ਹੈ। ਦੁੱਧ ਇਸ ਟਾਈਮ 12 ਲੀਟਰ ਤਿਆਰ। ਦੇਖੋ ਜੀ, ਬੂਰੀ ਮੱਝ, ਕਹਿੰਦੇ ਬੂਰੀ ਮੱਝ ਹੁੰਦੀ ਹੈ, ਦੁੱਧ ਬਹੁਤ ਦਿੰਦੀ ਹੈ। ਇਹਦੇ ਥੱਲੇ ਵੀ, ਬੂਰੀ ਮੱਝ ਥੱਲੇ 13 ਲੀਟਰ ਦੁੱਧ ਤਿਆਰ ਜੀ। ਇਹ ਪੂਰੀ ਪੱਕੀ ਬੂਰੀ ਕਹਿੰਦੇ ਜੀ ਇਹਨੂੰ, ਇੱਕ ਕੱਚੀ ਬੂਰੀ ਹੁੰਦੀ ਹੈ, ਇਹ ਪੱਕੀ ਬੂਰੀ ਹੈ ਜੀ। ਚੰਗੀ ਮੱਝ, ਇਹ ਦੂਏ ਸੂਏ ਦੀ ਹੈ ਜੀ ਮੱਝ। ਚੰਗਾ ਥਣ ਥੱਲਾ ਲੱਗਿਆ ਹੋਇਆ ਹੈ, ਤਾਜ਼ੀ ਸੂਈ ਹੋਈ ਹੈ, 5-6 ਦਿਨ ਦੀ ਸੂਈ ਹੋਈ ਹੈ ਜੀ। ਦੁੱਧ 13 ਲੀਟਰ ਤਿਆਰ ਜੀ, ਪੱਕੀ ਬੂਰੀ। ਇਸ ਦੀ ਜੋ ਕੀਮਤ ਹੈ 92,000 ਰੁਪਇਆ ਫਾਰਮ ਨੇ ਰੱਖੀ ਹੈ, ਮੁੱਲ 92,000 ਰੁਪਇਆ ਹੈ। ਮੌਕੇ ਤੇ ਮਾਣ ਤਾਣ ਹੋ ਜਾਵੇਗਾ, ਮਾਲਕ ਦਾ ਕਹਿਣਾ ਹੈ। ਮੌਕੇ ਤੇ ਆਪਾਂ ਇਹ 80,000 ਦੇ ਕਰੀਬ, 80-82 ਹਜ਼ਾਰ ਦੇ ਕਰੀਬ ਆਪਾਂ ਇਹ ਦੇ ਦਾਂਗੇ।
ਭਾਈ ਧਾਰਾਂ ਮਾਰ ਕੇ।
ਚੱਲ ਚੱਲ। ਹਾਂ, ਤਾਂ ਹੈ, ਠੀਕ ਹੈ।
ਖਾਣੇ ਕੇ ਚਾਰੋਂ ਬਹੁਤ ਆ। ਹਾਂ ਹਾਂ ਹਾਂ, ਖਾਲੀ ਕਰਦੇ ਆ ਬਸ।